ਬਾਬਿਓ, ਲੱਖ ਨਿਰੰਜਨ। ਪਹਿਲਾਂ ਵੀਡੀਓ ਦੇਖੋ, ਬਾਕੀ ਗੱਲਾਂ ਆਪਾਂ ਬਾਅਦ ਚ ਕਰਦੇ ਆਂ।
ਭੈਣ ਜੀ, ਕੀ ਹੋਇਆ?
ਹੋਇਆ ਇਹ ਆ ਵੀ ਮੁੰਡੇ ਦੀ ਕੁੜੀ ਨਾਲ ਗੱਲ ਸੀ। ਮੁੰਡਾ ਕੁੜੀ ਨੂੰ ਕਮਾਈ ਦਿੰਦਾ ਸੀ ਸਾਰੀ। ਮੁੰਡੇ ਦੀ ਮਾਂ, ਮੁੰਡੇ ਦਾ ਪਿਓ, ਸਾਰਿਆਂ ਨੂੰ ਪਤਾ ਸੀ ਵੀ ਸਾਡੀ ਕੁੜੀ ਇਹਦੇ ਨਾਲ ਸੈੱਟ ਹੈਗੀ ਆ। ਉਹਦੀ ਕਮਾਈ ਮੁੰਡੇ ਦੀ ਸਾਰੀ ਉੱਥੇ ਜਾਂਦਾ ਸੀ। ਉਹ ਮਤਲਬ ਘਰੇ ਪੈਸਾ ਨਹੀਂ ਸੀ ਦਿੰਦਾ। ਉਹਨੇ ਪਤਾ ਨਹੀਂ ਕੀ ਵਜ੍ਹਾ ਬਣੀ, ਉਹਨੇ ਆਪਦੇ ਘਰ ਕੋਲੇ ਮੁੰਡਾ ਵਢਵਾਤਾ, ਭੋਰਾ ਬਾਂਹ ਅੱਡ ਕਰਤੀ, ਗਲ ਅੱਡ ਕਰਤਾ। ਉਹਨੇ ਮਰਵਾਇਆ ਕੁੜੀ ਨੇ। ਮੁੰਡਾ ਬਹੁਤ ਸੋਹਣਾ ਸੁਨੱਖਾ ਸੀ, ਗੱਭਰੂ ਜਵਾਨ ਤੁਹਾਡੇ ਵਰਗਾ। ਉਹ ਮੁੰਡਾ ਵੱਢ ਕੇ ਗਮਾਤਾ। ਇਹ ਸਮਝਦੇ ਵੀ ਭਈਏ ਹੀ ਆ। ਇਹ ਨਹੀਂ ਸੋਚਣਾ ਚਾਹੀਦਾ ਭਈਆਂ 'ਚ ਜੇ ਕਿਸੇ ਐਸੇ ਤਕੜੇ ਬੰਦੇ ਦਾ, ਇਹ ਤਕੜੇ ਮੁੰਡੇ ਦਾ, ਬੰਦੇ ਦਾ ਮਰ ਜਾਂਦਾ ਨਾ ਕੁੱਤਾ, ਉਹਦਾ ਵੀ ਜਾ ਕੇ ਦੁੱਖ ਮਨਾਉਂਦੇ ਆ। ਇਹ ਗੱਭਰੂ ਜਵਾਨ ਪੁੱਤ ਮਰ ਗਿਆ, ਇਹਨਾਂ ਦਾ ਕੋਈ ਦੁੱਖ ਨਹੀਂ।
ਹੋਰ ਵੀ ਬਾਬਿਓ, ਇਹ ਮਸਲਾ ਤੁਹਾਡੇ ਸਮਝ 'ਚ ਨਹੀਂ ਆਇਆ ਹੋਣਾ। ਮੈਂ ਤੁਹਾਨੂੰ ਬੜੀ ਬਰੀਕੀ ਨਾਲ ਸਮਝਾਉਣਾ ਇਹ ਮਸਲਾ ਕੀ ਆ। ਇਹ ਜਿਹੜੀ ਜਨਾਨੀ ਆ ਨਾ, ਇਹ ਦੱਲੀ ਆ। ਹੁਣ ਮੈਂ ਇਹਨੂੰ ਦੱਲੀ ਕਿਉਂ ਕਿਹਾ, ਉਹਦੀ ਵਜ੍ਹਾ ਕੀ ਆ? ਇੱਕ ਭਈਆ ਇੱਕ ਪੰਜਾਬੀ ਬੰਦੇ ਦੇ ਘਰੇ ਆਉਂਦਾ ਜਾਂਦਾ ਤੇ ਜਿਹੜੀ ਉਹਦੀ ਤਨਖਾਹ ਹੁੰਦੀ ਆ, ਉਹ ਪੰਜਾਬੀ ਬੰਦੇ ਨੂੰ ਜਮ੍ਹਾਂ ਕਰਾਈ ਜਾਂਦਾ। ਪੰਜਾਬੀ ਕਈ ਵਾਰ ਲਾਲਚੀ ਹੁੰਦੇ ਨੇ ਵੀ ਪੈਸੇ ਦੱਬ ਲਾਂਗੇ ਭਈਏ ਦੇ। ਭਈਆ ਕੰਮ ਹੋਰ ਕਰਨ ਨੂੰ ਫਿਰਦਾ ਸੀਗਾ। ਭਈਆ ਪੈਸੇ ਤਾਂ ਦਿੰਦਾ ਸੀ, ਮੈਂ ਇਹਦੀ ਕੁੜੀ ਨਾਲ ਘੜੱਚ ਗੁੱਲਾ ਕਰ ਲਵਾਂ। ਤੇ ਉਹ ਭਈਆ ਫਿਰਦਾ ਸੀ ਟੋਚਨ ਕਰਨ ਨਾਲ, ਇਹਨਾਂ ਦੀ ਟਰਾਲੀ ਨਾਲ। ਤੇ ਟੋਚਨ ਹੋ ਜਾਂਦਾ ਜਾਂ ਨਹੀਂ ਹੁੰਦਾ, ਇਹ ਰੱਬ ਜਾਣਦਾ ਜਾਂ ਕੁੜੀ ਜਾਣਦੀ ਆ ਜਾਂ ਮਰਨ ਵਾਲਾ ਜਾਣਦਾ। ਪਰੰਤੂ ਉੱਥੇ ਹੁੰਦਾ ਕੀ ਆ, ਕੁੜੀ ਦੇ ਮਾਪੇ ਜਾਂ ਕੁੜੀ ਦੇ ਤਾਏ ਚਾਚੇ ਦੇ ਮੁੰਡੇ ਜਾਂ ਕੁੜੀ ਦੇ ਆਸ਼ਿਕ ਪੰਜਾਬੀ, ਉਹ ਭਈਏ ਨੂੰ ਪਾਰ ਬੁਲਾ ਦਿੰਦੇ ਨੇ, ਯਾਨੀ ਕਿ ਭਈਏ ਦਾ ਮਰਡਰ ਕਰ ਦਿੰਦੇ ਨੇ। ਬੜਾ ਸੋਹਣਾ ਕੰਮ ਕਰਿਆ, ਇੱਜ਼ਤ ਵਾਲਾ ਕੰਮ ਕਰਿਆ। ਜਿਹੜੀ ਇੱਜ਼ਤ ਦੇ ਦਾਗ ਨੇ ਨਾ, ਉਹ ਖੂਨ ਨਾਲ ਹੀ ਧੋਤੇ ਜਾਂਦੇ ਹੁੰਦੇ ਨੇ, ਤੇ ਖੂਨ ਨਾਲ ਅਗਲੇ ਨੇ ਧੋ ਕੇ ਨਿਬੇੜਤਾ ਕੰਮ। ਹੁਣ ਇਹ ਪੰਜਾਬਣ ਭਈਏ ਦੀ ਸਪੋਰਟ 'ਚ ਆਈ ਆ। ਇਹਨੂੰ ਮੈਂ ਦੱਲੀ ਕਿਹਾ। ਇਹ ਪੰਜਾਬਣ ਭਈਏ ਦੀ ਸਪੋਰਟ 'ਚ ਆਈ ਆ। ਕਿਉਂ ਆਈ ਆ? ਇਹ ਕਹਿੰਦੀ ਆ ਵੀ ਭਈਆ ਕਿਉਂ ਮਾਰਤਾ? ਬਾਈ ਜੀ, ਭਈਏ ਬਿਹਾਰ ਦੇ, ਯੂਪੀ ਦੇ, ਬਿਹਾਰੀ ਭਈਆ ਇੰਨਾ ਮਾੜਾ ਨਹੀਂ। ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਅਸੀਂ ਰਹਿੰਦੇ ਆਂ ਯੂਪੀ ਬਿਹਾਰ 'ਚ, ਸਾਨੂੰ ਪਤਾ। ਬਿਹਾਰ ਦਾ ਜਿਹੜਾ ਬੰਦਾ, ਉਹ ਸੰਸਕਾਰੀ ਬੰਦਾ, ਜਿਹੜਾ ਚੰਗਾ ਬੰਦਾ ਨਾ, ਤੁਸੀਂ ਬਿਹਾਰੀ ਭਈਏ ਤੇ ਯੂਪੀ ਵਾਲੇ ਭਈਏ 'ਚ ਫਰਕ ਦੇਖਿਓ। ਜਿਹੜਾ ਬਿਹਾਰੀ ਭਈਆ, ਉਹ ਸਰਦਾਰ ਜੀ ਤੋਂ ਬਿਨਾਂ ਕਦੇ ਨਹੀਂ ਬੋਲੂਗਾ। ਜਿਹੜਾ ਯੂਪੀ ਦਾ ਭਈਆ, ਉਹ ਬਹਿਣਕਾ ਲਕੜਾ। ਜਿਹੜਾ ਬਨਾਰਸ ਤੋਂ ਆ, ਆਜਮਗੜ੍ਹ, ਗੋਰਖਪੁਰ ਆ, ਬਲੀਆ, ਪ੍ਰਤਾਪਗੜ੍ਹ, ਇਲਾਹਾਬਾਦ, ਕੁੰਡਾ ਏਰੀਏ ਦਾ ਜਿਹੜਾ ਭਈਆ ਨਾ, ਉਹ ਭੈਣ ਚੋਦ ਭਈਆ ਪੱਕਾ ਐਨ। ਜਿਹੜਾ ਭਈਆ ਹੈਗਾ ਉੱਪਰਲਾ ਬਿਹਾਰ ਦਾ, ਬਿਹਾਰੀਆਂ ਨੂੰ ਲੋਕ ਮਾੜਾ ਕਹਿੰਦੇ ਨੇ, ਪਰ ਬਿਹਾਰੀ ਮਾੜੇ ਨਹੀਂ ਹੈਗੇ ਇੰਨੇ। ਬਿਹਾਰੀ ਚੰਗੇ ਨੇ, ਬਿਹਾਰੀ ਇੱਜ਼ਤ ਦੇ ਵੀ ਸਾਂਝੀ ਨੇ। ਬਿਹਾਰ ਦੇ ਵਿੱਚ ਕਿੱਡੇ ਕਿੱਡੇ ਸਾਮਰਾਜ ਪੈਦਾ ਹੋਏ ਨੇ, ਬਿਹਾਰੀ ਸੰਸਕਾਰੀ ਨੇ। ਜੀ ਤੋਂ ਬਿਨਾਂ ਨਹੀਂ ਬਿਹਾਰ ਦੇ ਵਿੱਚ ਬੋਲਦੇ, ਭਈਆ ਜੀ ਕਹਿ ਕੇ ਗੱਲ ਕਰਦੇ ਨੇ। ਇਹ ਯੂਪੀ ਵਾਲੇ ਨੇ ਜਿਹੜੇ ਪਾਨ ਖਾ ਕੇ ਪਿਚਕਾਰੀ ਮਾਰਦੇ ਨੇ ਹਰ ਇੱਕ ਜਗ੍ਹਾ। ਤੇ ਜਨਾਨੀ ਆ ਜਿਹੜੀ ਬਾਬਿਓ, ਇਹ ਜਨਾਨੀ ਭਈਏ ਦੀ ਸਪੋਰਟ 'ਚ ਆਈ ਆ। ਮੈਂ ਜਨਾਨੀ ਨੂੰ ਦੱਸਣਾ ਚਾਹੁੰਦਾ ਵੀ ਸੋਨਾਗਾਛੀ ਬਾਜ਼ਾਰ ਆ ਕੋਲਕਾਤੇ ਦੇ ਵਿੱਚ, ਕੋਲਕਾਤੇ ਦੇ ਵਿੱਚ ਸੋਨਾਗਾਚੀ ਬਾਜ਼ਾਰ ਆ। ਪੰਜਾਬ ਦੀਆਂ ਕੁੜੀਆਂ, ਇਹ ਖਾਸ ਕਰ ਭਈਆਂ ਦੇ ਹੱਥ ਕਿਹੜੀਆਂ ਕੁੜੀਆਂ ਆਉਂਦੀਆਂ ਨੇ? ਸ਼ਡਿਊਲ ਕਾਸਟ ਦੀਆਂ ਕੁੜੀਆਂ। ਜਿਹੜੇ ਪੰਜਾਬ ਦੇ ਵਿਚਾਰਾ ਗਰੀਬ ਤਬਕਾ ਨਾ, ਉਹਨਾਂ ਦੀਆਂ ਕੁੜੀਆਂ ਫੈਕਟਰੀਆਂ 'ਚ ਕੰਮ ਕਰਦੀਆਂ ਨੇ। ਸਾਡੇ ਸਮੀਨਾ ਫੈਕਟਰੀ ਆ ਨਾਲ ਹੀ। ਸੋ ਉੱਥੇ ਜਿਹੜੀਆਂ ਕੁੜੀਆਂ ਕੰਮ ਕਰਦੀਆਂ ਨੇ ਪੰਜਾਬਣਾਂ, ਉਹਨਾਂ ਦੀਆਂ ਭਈਆਂ ਨਾਲ ਗੱਲਾਂ ਬਾਤਾਂ ਨੇ, ਹੈਗੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਸਾਡੇ ਮੇਰੇ ਨਾਲ ਹੀ ਮੁੰਡੇ ਮੇਰੇ ਨਾਲ ਪੜ੍ਹੇ ਲਿਖੇ ਨੇ, ਸਾਰੇ ਮੁੰਡੇ ਮੈਨੂੰ ਦੱਸਦੇ ਰਹਿੰਦੇ ਨੇ ਜਿਹੜੇ ਉੱਥੇ ਜੌਬ ਕਰਦੇ ਨੇ। ਯਾਨੀ ਕਿ ਆਪਣੇ ਕੁੜੀਆਂ ਕਿਹੜੀਆਂ ਇਹਨਾਂ ਦੇ ਟਾਰਗੇਟ ਕਰਦੇ ਨੇ, ਇਹ ਟਾਰਗੇਟ ਕਰਦੇ ਨੇ ਕਿਹੜੀਆਂ ਕੁੜੀਆਂ ਨੂੰ? ਪੰਜਾਬਣਾਂ ਨੂੰ। ਜਿਹੜੀਆਂ ਸਾਡੀਆਂ ਸ਼ਡਿਊਲ ਕਾਸਟ ਦੀਆਂ ਕੁੜੀਆਂ ਨੇ, ਜਾਂ ਮੈਂ ਕਹਿ ਦੇਵਾਂ ਵੀ ਰਵਿਦਾਸੀਏ ਭਾਈਚਾਰੇ ਦੀਆਂ, ਸਾਡੇ ਵਾਲਮੀਕੀ ਆਪਣੇ ਮਜ਼੍ਹਬੀ ਭਾਈਚਾਰੇ ਦੀਆਂ, ਜਿਹੜੀਆਂ ਇਹ ਬਰਾਦਰੀਆਂ ਦੀਆਂ ਕੁੜੀਆਂ ਨੇ ਨਾ, ਇਹਨਾਂ ਨੂੰ ਇਹ ਭਈਏ ਟਾਰਗੇਟ ਕਰਦੇ ਨੇ। ਕੁੜੀਆਂ ਭੋਲੀਆਂ ਭਾਲੀਆਂ ਨੇ ਆਪਣੀਆਂ ਮਜ਼੍ਹਬੀਆਂ ਦੀਆਂ, ਜਾਂ ਆਪਣੇ ਲਾ ਲਓ ਤੁਸੀਂ ਰਵਿਦਾਸੀਏ ਸਿੱਖਾਂ ਦੀਆਂ, ਇਹ ਭੋਲੀਆਂ ਭਾਲੀਆਂ ਨੇ ਭੇਡਾਂ, ਮੈਂ ਕਹਿਣਾ, ਇਹ ਭਈਏ ਇਹਨਾਂ ਨੂੰ ਉਲਝਾ ਲੈਂਦੇ ਨੇ। ਭਈਆ ਭੈਣ ਚੋਦ ਉਲਝਾ ਕੇ ਬਾਈ ਜੀ ਸਾਡੀ ਪੰਜਾਬ ਦੀ ਇੱਜ਼ਤ ਨੂੰ ਨਿਲਾਮ ਕਰਦਾ ਸੋਨਾਗਾਚੀ ਦੇ ਬਾਜ਼ਾਰ 'ਚ। ਬਾਈ ਜੀ ਉੱਥੇ ਇਹਨਾਂ ਨੇ ਭਈਆਂ ਨੇ ਉਲਝਾ ਕੇ ਨਾ ਇੱਥੋਂ ਕੁੜੀਆਂ ਨੂੰ ਲਿਜਾ ਕੇ ਉਧਾਲ ਕੇ ਕਲਕੱਤੇ ਦੇ ਵਿੱਚ ਬਾਈ ਟਕੇ ਟਕੇ ਤੇ ਇਹਨਾਂ ਨੂੰ ਕੁੜੀਆਂ ਨੂੰ ਵੇਚ ਦਿੰਦੇ ਨੇ। ਇੱਥੋਂ ਪਿਆਰ ਦੇ ਝਾਂਸੇ 'ਚ ਲੈ ਜਾਣਾ, ਫਸਾ ਕੇ ਕਲਕੱਤੇ ਵੇਚ ਕੇ ਉਹਦਾ ਪੈਸਾ ਵੱਟ ਕੇ ਯੂਪੀ ਜਾਂ ਬਿਹਾਰ ਦੇ ਕਿਸੇ ਜ਼ਿਲ੍ਹੇ ਜਾ ਕੇ ਵਸ ਜਾਣਾ ਤੇ ਕੁੜੀ ਨੂੰ ਉੱਥੇ ਵੇਚ ਦੇਣਾ। ਜ਼ਿਆਦਾਤਰ ਇਹ ਭਈਏ ਵਿਆਹੇ ਹੁੰਦੇ ਨੇ ਜਿਹੜੇ ਪੰਜਾਬ ਆਉਂਦੇ ਨੇ ਨਾ। ਭਈਆਂ ਦਾ ਵਿਆਹ 15 ਸਾਲ ਦੀ ਉਮਰ 'ਚ ਬਾਬੇ ਹੋ ਜਾਂਦਾ, 15ਵੇਂ ਤੋਂ 16ਵਾਂ ਸਾਲ ਨਹੀਂ ਹੁੰਦਾ। ਇੱਥੇ ਸਾਡੇ ਵਾਂਗੂ ਨਹੀਂ ਵੀ 35-35 ਸਾਲ ਤੱਕ ਵਿਆਹ ਹੀ ਨਹੀਂ ਕਰਾਉਣਾ। ਭਈਆਂ ਦਾ 15ਵੇਂ 16ਵੇਂ ਸਾਲ 'ਚ ਬਾਬੇ ਵਿਆਹ ਹੋ ਜਾਂਦਾ। ਤੇ ਵਿਆਹ ਕਰਾਉਣ ਤੋਂ ਬਾਅਦ 'ਚ ਭੁੱਖਮਰੀ ਬਹੁਤ ਆ ਬਾਬਿਓ। ਅਗਲਾ ਕਹਿੰਦਾ ਭੁੱਖੀ ਮਰਦੀ ਆ ਕੁੜੀ, ਚਲੋ ਇਹਨੂੰ ਤੋਰ ਦਿਓ, ਨਾਲੇ ਦੋ ਚੀਜ਼ਾਂ ਮਿਲਣਗੀਆਂ, ਨਾਲੇ ਅੰਨ ਮਿਲੂਗਾ, ਨਾਲੇ ਤੁਸੀਂ ਦੂਜਾ ਸਮਝ ਹੀ ਗਏ ਵੀ ਕੀ ਮਿਲੂਗਾ। ਦੋਨੇ ਚੀਜ਼ਾਂ ਮਿਲਣਗੀਆਂ, ਭਰਪੂਰ ਮਾਤਰਾ 'ਚ ਮਿਲਣਗੀਆਂ। ਇਸ ਵਾਸਤੇ ਬਚਪਨ 'ਚ ਕੁੜੀ ਵਿਆਹ ਦਿੰਦੇ ਨੇ। ਤੇ ਭਈਏ ਮੈਰਿਡ ਹੀ ਹੁੰਦੇ ਨੇ, ਅਨਮੈਰਿਡ ਕੋਈ ਭਈਆ ਨਹੀਂ ਹੁੰਦਾ। ਤਕਰੀਬਨ 95% ਭਈਏ ਮੈਰਿਡ ਹੀ ਹੁੰਦੇ ਨੇ। ਇਹ ਆਉਂਦੇ ਨੇ ਪੰਜਾਬ, ਇੱਥੋਂ ਕੋਈ ਨਾ ਕੋਈ ਕੁੜੀ ਨੂੰ ਉਧਾਲ ਕੇ ਲਿਜਾ ਕੇ ਸੋਨਾਗਾਚੀ ਬਾਜ਼ਾਰ ਵੇਚ ਦਿੰਦੇ ਨੇ। ਉਹ ਕੁੜੀ ਬਾਈ ਜੀ ਸਾਰੀ ਉਮਰ ਉੱਥੇ ਦੇਹ ਵਪਾਰ ਦਾ ਧੰਦਾ ਕਰਦੀ ਆ। ਮੈਂ ਦੱਲੀ ਜਨਾਨੀ ਨੂੰ ਕਹਿਣਾ, ਤੂੰ ਭੈਣ ਚੋਦੀਏ ਭਈਏ ਦੇ ਹੱਕ 'ਚ ਆਈ ਆ। ਇਹ ਭਈਏ ਦੇ ਹੱਕ 'ਚ ਆਈ ਆ ਜਨਾਨੀ, ਭਈਏ ਦੇ ਬਿਹਾਰੀ ਦੇ ਹੱਕ 'ਚ ਆਈ ਆ। ਇਹਨੂੰ ਫੜ ਕੇ ਇਹਦਾ ਪਹਿਲਾਂ ਇੰਜਣ ਕਰੋ ਬਾਬਿਓ। ਜਾਣੀ ਕਿ ਬਿਹਾਰੀ ਦੇ ਭਈਏ ਦੇ ਹੱਕ 'ਚ ਆਈ ਆ, ਪੰਜਾਬ ਦੀ ਕੁੜੀ ਨੂੰ ਭਜਾ ਕੇ ਲੈ ਆਇਆ, ਗੱਲ ਹੀ ਨਹੀਂ ਜੀ ਕੋਈ। ਭੈਣ ਚੋ ਅਗਲਿਆਂ ਨੇ ਵੱਢ ਤਾ, ਬਹੁਤ ਵਧੀਆ ਕੰਮ ਕੀਤਾ ਬਾਈ ਜਿਨ੍ਹਾਂ ਨੇ ਵੱਢਿਆ, ਭਈਏ ਦੇ ਸਿਰ ਮੁੰਡੀ ਲਾਈ ਆ। ਇੱਥੋਂ ਆ ਜੱਟ ਤੁਹਾਨੂੰ ਇੱਥੋਂ ਸਲੂਟ ਕਰਦਾ ਭਰਾਓ, ਜਿਨ੍ਹਾਂ ਨੇ ਵੀ ਭਈਏ ਦਾ ਸੋਧਾ ਲਾਇਆ। ਹੋਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਲੱਖ ਨਿਰੰਜਨ। ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ, ਖੇਡਦੇ ਰਹੋ। ਅਸੀਂ ਟਰੱਕ ਡਰਾਈਵਰ ਹਾਂ, ਸਾਨੂੰ ਤਾਂ ਪਤਾ ਸੋਨਾਗਾਚੀ ਕੀ ਹੁੰਦਾ। ਸਮਝੇ ਨਾ ਤੁਸੀਂ, ਉੱਥੇ ਕੀ ਹੁੰਦਾ, ਉੱਥੇ ਪੰਜਾਬਣਾਂ ਕੀ ਕਰਦੀਆਂ ਨੇ, ਸਾਨੂੰ ਸਾਰਾ ਪਤਾ, ਲੱਖ ਨਿਰੰਜਨ। ਅਸੀਂ ਬਾਬੇ ਅੰਤਰ